ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ ਦਾ punjab talks ਚੈਨਲ ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਤਾਜ਼ਾ ਤਰੀਨ ਅੰਕ, ਜਿਸ ਨੂੰ ਤੁਸੀਂ ਹਮੇਸ਼ਾ ਦੀ ਤਰ੍ਹਾਂ ਦਾ punjab talks ਚੈਨਲ ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ। ਇਸ ਚੈਨਲ ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਰਾਹੀਂ ਆਪ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਗੱਲ ਕਰਨੀ ਬਣਦੀ ਹੈ ਕਿ ਸੱਜਣ ਕੁਮਾਰ ਨੂੰ ਜੋ ਸਜ਼ਾ ਸੁਣਾਈ ਗਈ ਹੈ, ਸੰਨ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਕਤਲੇਆਮ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਸੱਜਣ ਕੁਮਾਰ ਨੂੰ ਜੋ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਉਸ ਦੇ ਕੀ ਮਾਇਨੇ ਨੇ, ਇਸ ਸਜ਼ਾ ਸੁਣਾਏ ਜਾਣ ਦੀ ਕਾਰਵਾਈ ਦੀ ਕੀ ਅਹਿਮੀਅਤ ਬਣਦੀ ਹੈ, ਕੀ ਇਸ ਨਾਲ ਇਨਸਾਫ ਦੀ ਜੋ ਲੰਮੀ ਇੱਕ ਉਡੀਕ ਚੱਲ ਰਹੀ ਹੈ ਉਹ ਉਡੀਕ ਘਟੇਗੀ, ਤੇ ਬਾਕੀ ਜਿਹੜੇ ਮਾਮਲੇ, ਇਹ ਤਾਂ ਇੱਕ ਮਾਮਲੇ ਵਿੱਚ ਸਜ਼ਾ ਹੋ ਗਈ, ਬਾਕੀ ਜਿਹੜੇ ਮਾਮਲੇ ਨੇ ਤੇ ਬਾਕੀ ਜਿਹੜੇ ਮੁਲਜ਼ਮ ਨੇ, ਜਿਨ੍ਹਾਂ ਵਿੱਚੋਂ ਕਈਆਂ ਬਾਰੇ ਹਾਲੇ ਵੀ ਇਹ ਕਿਹਾ ਜਾਂਦਾ ਕਿ ਉਹ ਖੁੱਲ੍ਹੇ ਘੁੰਮ ਰਹੇ ਨੇ ਤੇ ਜਿਨ੍ਹਾਂ ਨੂੰ ਜੇਲ੍ਹ ਵਿੱਚੋਂ ਰਿਹਾਈ ਵੀ ਮਿਲਦੀ ਰਹੀ ਹੈ, ਉਹਨਾਂ ਤੱਕ ਵੀ ਕਾਨੂੰਨ ਦਾ ਹੱਥ ਪਹੁੰਚੇਗਾ, ਜੋ ਉਹਨਾਂ ਨੂੰ ਵੀ ਸਜ਼ਾ ਹੋਵੇਗੀ ਤੇ ਪੀੜਤਾਂ ਨੂੰ ਇਨਸਾਫ ਮਿਲ ਸਕੇਗਾ। ਇਹ ਵੀ ਗੱਲਾਂ ਧਿਆਨ ਦੇਣ ਵਾਲੀਆਂ ਨੇ। ਸੋ ਨਵੰਬਰ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਕਤਲੇਆਮ ਦੇ ਇੱਕ ਕੇਸ ਵਿੱਚ ਸੱਜਣ ਕੁਮਾਰ ਨੂੰ ਜੋ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਉਸ ਦੇ ਨਾਲ ਜੁੜਦੇ ਸਾਰੇ ਪਹਿਲੂਆਂ ਬਾਰੇ ਅੱਜ ਗੱਲ ਕਰ ਰਹੇ ਹਾਂ। ਵਿਸ਼ੇ ਹੋਰ ਵੀ ਹੋਣਗੇ, ਪੰਜਾਬ ਨਾਲ ਸੰਬੰਧਿਤ, ਦੇਸ਼ ਨਾਲ ਸੰਬੰਧਿਤ ਅਤੇ ਕੌਮਾਂਤਰੀ ਪੱਧਰ ਦੇ ਵੀ। ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਅੱਜ ਦੀ ਇਸ ਗੱਲਬਾਤ ਨਾਲ ਇਸੇ ਤਰ੍ਹਾਂ ਜੁੜੇ ਰਹੋ। ਸਮੁੱਚੇ ਸਮੇਂ ਦੌਰਾਨ ਅੱਜ ਦੀ ਇਸ ਗੱਲਬਾਤ ਨਾਲ ਆਪਣਾ ਸਾਥ ਬਰਕਰਾਰ ਰੱਖਿਓ। ਇਸ ਗੱਲਬਾਤ ਨੂੰ ਖੁਦ ਵੀ ਵੇਖਿਓ, ਹੋਰਨਾਂ ਨੂੰ ਵੀ ਵਿਖਾਇਓ, ਭਾਵ ਕਿ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਨੂੰ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਮਿਲ ਸਕੇ। ਇਸੇ ਤਰ੍ਹਾਂ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ, ਇਹਨਾਂ ਵਿਸ਼ਿਆਂ ਬਾਰੇ ਤੁਸੀਂ ਕੀ ਸੋਚਦੇ ਹੋ। ਆਪਣੇ ਵਿਚਾਰ ਤੁਸੀਂ ਕਮੈਂਟਸ ਰਾਹੀਂ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਸਾਡੇ ਇਸ ਚੈਨਲ ਦੇ ਫੇਸਬੁੱਕ ਪੇਜ ਅਤੇ YouTube channel ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ ਦਾ punjab talks ਚੈਨਲ ਜ਼ਰੀਏ ਕਿ ਸੰਨ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਕਤਲੇਆਮ ਦੇ ਮਾਮਲਿਆਂ ਸੰਬੰਧੀ ਜੋ ਇਨਸਾਫ ਦੀ ਲੜਾਈ ਚੱਲ ਰਹੀ ਹੈ, ਜੋ ਲੰਮੀ ਜਦੋਜਹਿਦ ਚੱਲ ਰਹੀ ਹੈ ਪਿਛਲੇ ਚਾਰ ਦਹਾਕਿਆਂ ਤੋਂ ਵੀ ਵਧੇਰੇ ਦੇ ਸਮੇਂ ਤੋਂ, ਉਸ ਵਿੱਚ ਇੱਕ ਹੋਰ ਅਹਿਮ ਸਜ਼ਾ ਬੀਤੇ ਦਿਨ ਸੁਣਾਈ ਗਈ। ਕਾਂਗਰਸ ਦੇ ਸਾਬਕਾ ਮੈਂਬਰ ਪਾਰਲੀਮੈਂਟ ਸੱਜਣ ਕੁਮਾਰ ਨੂੰ ਹੁਣ ਇੱਕ ਹੋਰ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਹੋਈ ਹੈ।
ਇਸ ਮਾਮਲੇ ਸੰਬੰਧੀ ਤੁਸੀਂ ਪਿਛਲੇ ਕਈ ਦਿਨਾਂ ਤੋਂ ਸੁਣਦੇ ਆ ਰਹੇ ਹੋਵੋਗੇ ਕਿ delhi ਦੀ ਰਾਊਜ਼ ਐਵੇਨਿਊ ਅਦਾਲਤ ਵਿੱਚ ਇਸ ਸੰਬੰਧੀ ਲਗਾਤਾਰ ਸੁਣਵਾਈ ਚੱਲ ਰਹੀ ਸੀ ਤੇ ਕੁਝ ਹਫ਼ਤੇ ਪਹਿਲਾਂ ਸੱਜਣ ਕੁਮਾਰ ਦੇ ਖਿਲਾਫ ਦੋਸ਼ ਤੈਅ ਹੋਏ ਸਨ। ਉਸ ਤੋਂ ਬਾਅਦ ਅਦਾਲਤ ਨੇ ਸਜ਼ਾ ਸੁਣਾਉਣੀ ਸੀ। ਫਿਰ ਦੋ ਕੁ ਵਾਰੀ ਜਿਹੜਾ ਆ ਉਹ ਅਦਾਲਤੀ ਕਾਰਵਾਈ ਅੱਗੇ ਪੈਂਦੀ ਗਈ ਤੇ ਸਜ਼ਾ ਸੁਣਾਉਣ ਦਾ ਜਿਹੜਾ ਅਮਲ ਆ ਜਾਂ ਤਰੀਕ ਉਹ ਅੱਗੇ ਪੈਂਦੀ ਰਹੀ ਤੇ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖਿਆ ਹੋਇਆ ਸੀ। ਇਸ ਵਿਸ਼ੇਸ਼ ਅਦਾਲਤ ਦੀ ਵਿਸ਼ੇਸ਼ ਜੱਜ ਕਾਵੇਰੀ ਬਵੇਜਾ ਦੀ ਅਦਾਲਤ ਵਿੱਚ ਇਹ ਕਾਰਵਾਈ ਚੱਲ ਰਹੀ ਸੀ ਤੇ ਉਸ ਵਿੱਚ ਆਖਰਕਾਰ ਪਿਛਲੇ ਦਿਨੀ ਸਜ਼ਾ ਦਾ ਐਲਾਨ ਹੋਇਆ ਤੇ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਦਾ ਭਾਵ ਇਹ ਨਿਕਲਦਾ ਹੈ ਕਿ ਸੱਜਣ ਕੁਮਾਰ ਹੁਣ ਆਪਣੀ ਬਾਕੀ ਦੀ ਜ਼ਿੰਦਗੀ ਜੇਲ੍ਹ ਵਿੱਚ ਹੀ ਬਿਤਾਵੇਗਾ, ਕਿਉਂਕਿ ਉਸ ਨੂੰ ਇੱਕ ਮਾਮਲੇ ਵਿੱਚ ਪਹਿਲਾਂ ਹੀ ਉੱਨੀ ਸੌ ਚੁਰਾਸੀ ਦੇ ਹੀ ਸਿੱਖ ਵਿਰੋਧੀ ਕਤਲੇਆਮ ਦੇ ਇੱਕ ਮਾਮਲੇ ਵਿੱਚ ਪਹਿਲਾਂ ਹੀ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਉਹ ਇਸ ਵੇਲੇ delhi ਦੀ ਤਿਹਾੜ ਜੇਲ੍ਹ ਵਿੱਚ ਬੰਦ ਹੈ, ਸਜ਼ਾ ਭੁਗਤ ਰਿਹਾ ਤੇ ਹੁਣ ਇਸ ਮਾਮਲੇ ਵਿੱਚ ਵੀ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਇਹ ਮਾਮਲਾ ਕਿਹੜਾ, ਇਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿ delhi ਦੇ ਸਰਸਵਤੀ ਵਿਹਾਰ ਇਲਾਕੇ ਵਿੱਚ ਪਹਿਲੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਇੱਕ ਪਿਤਾ ਪੁੱਤਰ ਦੀ ਬੇਰਹਿਮੀ ਨਾਲ ਹੱਤਿਆ ਕੀਤੇ ਜਾਣ ਦਾ ਇਹ ਮਾਮਲਾ ਹੈ। ਜਸਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਤਰੁਣਦੀਪ ਸਿੰਘ ਦੀ ਹੱਤਿਆ ਕਰ ਦਿੱਤੀ ਗਈ ਸੀ। ਭੀੜ ਵੱਲੋਂ ਬੜੀ ਬੇਰਹਿਮੀ ਨਾਲ ਉਹਨਾਂ ਉੱਪਰ ਹਮਲਾ ਕੀਤਾ ਗਿਆ ਸੀ ਤੇ ਦੋਵਾਂ ਦੀ ਜ਼ਾਲਿਮਾਨਾ ਢੰਗ ਨਾਲ ਹੱਤਿਆ ਕੀਤੀ ਗਈ ਸੀ। ਇਸ ਮਾਮਲੇ ਵਿੱਚ ਗਵਾਹਾਂ ਦੀ ਗਵਾਹੀ ਵੀ ਹੋਈ। ਗਵਾਹਾਂ ਨੇ ਇਸ ਮਾਮਲੇ ਵਿੱਚ ਦੱਸਿਆ ਕਿ ਕਿਵੇਂ ਸੱਜਣ ਕੁਮਾਰ ਨੇ ਭੀੜ ਦੀ ਅਗਵਾਈ ਕੀਤੀ, ਭੀੜ ਨੂੰ ਉਕਸਾਇਆ ਅਤੇ ਇਹ ਘਟਨਾਕ੍ਰਮ ਜਿਹੜਾ ਜ਼ਾਲਿਮਾਨਾ ਢੰਗ ਨਾਲ ਇਸ ਨੂੰ ਅੰਜਾਮ ਦਿੱਤਾ ਗਿਆ। ਇਸ ਦਰਮਿਆਨ ਪੀੜਤ ਧਿਰ ਵੱਲੋਂ ਤੇ ਉਹਨਾਂ ਦੇ ਵਕੀਲਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾਂਦੀ ਰਹੀ ਕਿ ਸੱਜਣ ਕੁਮਾਰ ਨੂੰ ਸਜ਼ਾਏ ਮੌਤ ਸੁਣਾਈ ਜਾਵੇ, ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇਹ ਮੰਗ ਕੀਤੀ ਗਈ ਸੀ। ਜਿਸ ਦਿਨ ਸਜ਼ਾ ਸੰਬੰਧੀ ਗੱਲ ਹੋ ਰਹੀ ਸੀ ਅਦਾਲਤ ਵਿੱਚ, ਉਦੋਂ ਵੀ ਇਹੀ ਮੰਗ ਕੀਤੀ ਗਈ ਸੀ, ਪਰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਹੁਣ ਇਹਦੇ ਵਿੱਚ ਬਹੁਤ ਸਾਰੇ ਕਾਨੂੰਨੀ ਨੁਕਤੇ ਵੀ ਵਿਚਾਰੇ ਗਏ, ਦੱਸੇ ਜਾਂਦੇ ਨੇ, ਜਿਵੇਂ ਕਿ ਮੁਲਜ਼ਮ ਦੀ ਉਮਰ, ਸਿਹਤ ਦਾ ਤਕਾਜ਼ਾ, ਕਈ ਤਰ੍ਹਾਂ ਦੇ ਹੋਰ ਨੁਕਤੇ ਧਿਆਨ ਵਿੱਚ ਰੱਖਦਿਆਂ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਮਰ ਕੈਦ ਦੀ ਸਜ਼ਾ ਸੁਣਾਏ ਜਾਣ ਉੱਪਰ ਤਸੱਲੀ ਦਾ ਪ੍ਰਗਟਾਵਾ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬਾਕੀ ਰਹਿੰਦੇ ਹੋਰ ਮਾਮਲੇ ਨੇ, ਉਹਨਾਂ ਸੰਬੰਧੀ ਵੀ ਚਾਰਾਜੋਈ ਜਾਰੀ ਰਹੇਗੀ ਤੇ ਕਾਨੂੰਨੀ ਲੜਾਈ ਉਧਰਲੇ ਬੰਨੇ ਵੀ ਲੜੀ ਜਾਵੇਗੀ। delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਬਿਆਨ ਆਇਆ, ਉਹਨਾਂ ਦੇ ਇੱਕ ਮੈਂਬਰ ਦਾ ਬਿਆਨ ਆਇਆ, ਉਹਨਾਂ ਦਾ ਕਹਿਣਾ ਸੀ ਕਿ ਸਜ਼ਾ ਨਾਕਾਫੀ ਹੈ, ਸਜ਼ਾਏ ਮੌਤ ਹੋਣੀ ਚਾਹੀਦੀ ਸੀ। ਇਹ delhi ਕਮੇਟੀ ਦੇ ਆਗੂ ਕਾਹਲੋਂ ਉਹਨਾਂ ਦਾ ਇਹ ਕਹਿਣਾ ਸੀ, ਜਗਦੀਪ ਸਿੰਘ ਕਾਹਲੋਂ ਉਹਨਾਂ ਦਾ। ਤੇ ਮਨਜਿੰਦਰ ਸਿੰਘ ਸਿਰਸਾ, ਜੋ ਕਿ delhi ਦੀ ਨਵੀਂ ਬਣੀ ਸਰਕਾਰ ਵਿੱਚ ਮੰਤਰੀ ਬਣਾਏ ਗਏ ਨੇ, ਆ delhi ਕਮੇਟੀ ਨਾਲ ਵੀ ਜੁੜੇ ਰਹੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਕਾਰਵਾਈ ਹੋਈ ਹੈ ਤੇ ਆਉਂਦੇ ਦਿਨਾਂ ਦੌਰਾਨ ਹੋਰ ਜਿਹੜੇ ਮੁਲਜ਼ਮ ਨੇ, ਨਾਮੀ ਮੁਲਜ਼ਮ ਨੇ, ਉਹਨਾਂ ਵੱਲ ਵੀ ਗੱਲ ਤੁਰੇਗੀ। ਪ੍ਰਮੁੱਖ ਤੌਰ ਤੇ ਮਨਜਿੰਦਰ ਸਿੰਘ ਸਿਰਸਾ ਨੇ ਜਗਦੀਸ਼ ਟਾਈਟਲਰ ਦਾ ਨਾਮ ਵੀ ਲਿਆ ਤੇ ਕਮਲਨਾਥ, ਦੋ ਇਹਨਾਂ ਕਾਂਗਰਸੀ ਆਗੂਆਂ ਦਾ ਨਾਂ ਲਿਆ ਤੇ ਕਿਹਾ ਕਿ ਅਗਲੀ ਵਾਰੀ ਇਹਨਾਂ ਦੀ ਵੀ ਆ ਸਕਦੀ ਹੈ। ਨਾਲ ਹੀ ਮਨਜਿੰਦਰ ਸਿੰਘ ਸਿਰਸਾ ਦਾ ਇਹ ਵੀ ਕਹਿਣਾ ਹੈ ਕਿ ਜੋ ਸਜ਼ਾ ਸੱਜਣ ਕੁਮਾਰ ਨੂੰ ਸੁਣਾਈ ਗਈ ਹੈ, ਉਸ ਨੂੰ ਵਧਾਉਣ ਸੰਬੰਧੀ ਵੀ ਹਾਈ ਕੋਰਟ ਤੱਕ ਅਪੀਲ ਪਾਉਣ ਤੇ ਗੌਰ ਕੀਤਾ ਜਾਵੇਗਾ। ਹੁਣ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਕਤਲੇਆਮ ਦੇ ਘਟਨਾ ਕ੍ਰਮ ਨੂੰ, ਉਸ ਹੌਲਨਾਕ ਕਾਰੇ ਨੂੰ ਚਾਲੀ ਸਾਲ ਤੋਂ ਵਧੇਰੇ ਹੋ ਚੁੱਕੇ ਨੇ ਤੇ ਚਾਰ ਦਹਾਕਿਆਂ ਦੌਰਾਨ ਪੀੜਤਾਂ ਨੂੰ ਇਨਸਾਫ ਦੀ ਉਡੀਕ ਹੀ ਰਹੀ ਹੈ। ਹੁਣ ਜਾ ਕੇ ਇੱਕਾ ਦੁੱਕਾ ਮਾਮਲਿਆਂ ਵਿੱਚ ਸਜ਼ਾਵਾਂ ਹੋਣ ਲੱਗੀਆਂ ਨੇ, ਪਰ ਇਨਸਾਫ ਵਿੱਚ ਜੋ ਲੰਮੀ ਦੇਰੀ ਹੋਈ ਹੈ, ਇਸ ਉੱਪਰ ਇਨਸਾਫ ਪਸੰਦ ਲੋਕ ਅਕਸਰ ਖੇਦ ਦਾ ਪ੍ਰਗਟਾਵਾ ਵੀ ਕਰਦੇ ਰਹੇ ਨੇ ਤੇ ਬਹੁਤ ਸਾਰੇ ਪੀੜਤ ਇਨਸਾਫ ਉਡੀਕਦੇ ਉਡੀਕਦੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ। ਹੁਣ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਗਈ ਹੈ, ਲੰਮੇ ਅਰਸੇ ਬਾਅਦ ਸਜ਼ਾ ਹੋਈ ਹੈ ਤੇ ਇੱਕ ਆਸ ਜਿਹੀ ਵੀ ਬਣੀ ਹੈ ਕਿ ਜਿਹੜੇ ਬਾਕੀ ਮੁਲਜ਼ਮ ਨੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਕਾਨੂੰਨ ਅਤੇ ਇਨਸਾਫ ਦਾ ਸਾਹਮਣਾ ਕਰਨਾ ਪਵੇਗਾ। ਬਲਵਾਨ ਖੋਖਰ ਦਾ ਨਾਮ ਵੀ ਗੂੰਜਦਾ ਰਿਹਾ, ਜਗਦੀਸ਼ ਟਾਈਟਲਰ ਦਾ ਨਾਂ ਤਾਂ ਬਹੁਤ ਵੱਡੇ ਪੱਧਰ ਉੱਤੇ ਆਉਂਦਾ ਰਿਹਾ। ਸੋ ਇਸ ਮੁੱਦੇ ਨੂੰ ਲੈ ਕੇ ਆਉਂਦੇ ਦਿਨਾਂ ਦੌਰਾਨ ਕੀ ਹੋਰ ਮਾਮਲੇ ਵੀ ਇਸੇ ਤਰ੍ਹਾਂ ਅੰਜਾਮ ਵੱਲ ਵਧਣਗੇ ਤੇ ਪੀੜਤਾਂ ਦਾ ਦੁੱਖ ਤੇ ਦਰਦ, ਜਿਹਦੀ ਕਿ ਭਰਪਾਈ ਤਾਂ ਬਿਲਕੁਲ ਨਹੀਂ ਹੋ ਸਕਦੀ, ਪਰ ਕੀ ਉਹਨਾਂ ਜ਼ਖਮਾਂ ਦੇ ਉੱਪਰ ਥੋੜ੍ਹੀ ਬਹੁਤ ਮਰਹਮ ਲੱਗ ਸਕੇਗੀ ਮੁਕੰਮਲ ਇਨਸਾਫ ਦਿੰਦਿਆਂ, ਇਹ ਹਾਲੇ ਵੀ ਇੱਕ ਵੱਡਾ ਸਵਾਲ ਬਣ ਕੇ ਖੜ੍ਹਦਾ ਹੈ, ਕਿਉਂਕਿ ਸਰਕਾਰੀ ਅੰਕੜਿਆਂ ਮੁਤਾਬਕ ਜਿੰਨੇ ਲੋਕਾਂ ਦੀ ਜਾਨ ਗਈ ਸੀ, ਅਸਲ ਨੁਕਸਾਨ ਉਸ ਤੋਂ ਕਿਤੇ ਜ਼ਿਆਦਾ ਹੋਇਆ ਸੀ, ਜਾਨ ਮਾਲ ਦਾ ਨੁਕਸਾਨ।
ਸੋ ਕੀ ਇਨਸਾਫ ਦੀ ਗੱਲ ਇਸੇ ਤਰ੍ਹਾਂ ਅੱਗੇ ਤੁਰਦੀ ਤੁਰਦੀ ਹੋਰ ਮੁਕਾਮ ਵੱਲ ਵਧੇਗੀ, ਇਹ ਵੀ ਹਾਲੇ ਵੇਖਣਾ ਹੋਵੇਗਾ। ਫਿਲਹਾਲ ਸੱਜਣ ਕੁਮਾਰ ਨੂੰ ਜੋ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਉਸ ਨੇ ਇੱਕ ਵਾਰ ਫੇਰ ਇਹਨਾਂ ਮਾਮਲਿਆਂ ਨੂੰ, ਉਸ ਹੌਲਨਾਕ ਕਾਰੇ ਨੂੰ, ਵਹਿਸ਼ੀ ਕਤਲੇਆਮ ਨੂੰ ਅਤੇ ਇਨਸਾਫ ਦੀ ਜੋ ਲੜਾਈ ਚੱਲ ਰਹੀ ਹੈ ਉਸ ਨੂੰ ਮੁੜ ਸੁਰਖੀਆਂ ਵਿੱਚ ਜ਼ਰੂਰ ਲਿਆਂਦਾ ਹੈ। ਆਪਾਂ ਆਸ ਇਹੀ ਕਰਦੇ ਹਾਂ ਕਿ ਪੀੜਤਾਂ ਨੂੰ ਇਨਸਾਫ ਮਿਲੇ। ਦੇਰ ਬਹੁਤ ਹੋਈ ਹੈ, ਸੋ ਇਨਸਾਫ ਜਲਦ ਮਿਲਣਾ ਜ਼ਰੂਰੀ ਹੈ। ਅਤੇ ਗੱਲ ਕਰਦੇ ਹਾਂ ਪੰਜਾਬ ਦੀ ਰਾਜਧਾਨੀ chandigarh ਵਾਲੇ ਮਸਲੇ ਸੰਬੰਧੀ। ਗੱਲ ਇਸ ਕਰਕੇ ਵੀ ਕਰਨੀ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਇਹ ਵਿਸ਼ਾ ਉਦੋਂ ਦਾ ਸੁਰਖੀਆਂ ਵਿੱਚ ਹੈ ਜਦੋਂ ਦਾ ਪੰਜਾਬੀ ਸੂਬੇ ਦਾ ਪੁਨਰਗਠਨ ਹੋਇਆ ਸੀ ਸੰਨ ਉੱਨੀ ਸੌ ਛਿਆਹਠ ਵਿੱਚ। ਰਾਜਧਾਨੀ chandigarh ਦਾ ਮਸਲਾ ਉਦੋਂ ਦਾ ਇੱਕ ਪੇਚੀਦਾ ਮਸਲਾ ਬਣਿਆ ਹੋਇਆ। ਕੁਝ ਕੁਝ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਕਸ਼ਮੀਰ ਦਾ ਮੁੱਦਾ ਸੰਨ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇੱਕ ਅਣਸੁਲਝਿਆ ਮਸਲਾ ਬਣ ਕੇ ਰਹਿ ਗਿਆ ਤੇ ਖੜੋਤ ਜਿਹੀ ਆ ਗਈ ਸਥਿਤੀ ਵਿੱਚ, ਉਸੇ ਤਰ੍ਹਾਂ chandigarh ਵਾਲਾ ਜਿਹੜਾ ਮਸਲਾ ਹੈ ਇਹ ਵੀ ਕਈ ਵਰ੍ਹਿਆਂ ਤੋਂ ਇਉਂ ਹੀ ਰੁਕਿਆ ਹੋਇਆ, ਖੜਿਆ ਹੋਇਆ ਨਜ਼ਰ ਆਉਂਦਾ ਹੈ। ਇਸ ਵੇਲੇ ਦੀ ਜੇਕਰ ਆਪਾਂ ਗੱਲ ਕਰੀਏ, ਬਿਲਕੁਲ ਤਾਜ਼ਾ ਹੁਣ ਜੋ ਇਸ ਵੇਲੇ ਸਮਾਂ ਚੱਲ ਰਿਹਾ ਹੈ, ਇਸ ਦੀ ਗੱਲ ਕਰੀਏ ਤਾਂ ਪੰਜਾਬ ਸੂਬੇ ਦੀ ਰਾਜਧਾਨੀ chandigarh ਵਿੱਚ ਜੋ ਹਾਲਾਤ ਨਜ਼ਰ ਆਉਂਦੇ ਨੇ, chandigarh ਦੀ ਜੋ ਸਥਿਤੀ ਨਜ਼ਰ ਆਉਂਦੀ ਹੈ, ਤਾਂ ਇਸ ਵੇਲੇ chandigarh ਪੰਜਾਬ ਤੋਂ ਜਿੰਨਾ ਦੂਰ ਨਜ਼ਰ ਆਉਂਦਾ ਹੈ, ਇੰਨਾ ਇਤਿਹਾਸ ਵਿੱਚ ਪਹਿਲਾਂ ਕਦੇ ਨਹੀਂ ਵੇਖਿਆ ਗਿਆ, ਸੁਣਿਆ ਗਿਆ ਜਾਂ ਮਹਿਸੂਸ ਕੀਤਾ ਗਿਆ। chandigarh ਦੇ ਹਾਲਾਤ ਹੁਣ ਇਹੋ ਜਿਹੇ ਨਜ਼ਰ ਆਉਂਦੇ ਨੇ ਕਿ ਉੱਥੇ ਪੰਜਾਬ, ਪੰਜਾਬੀ, ਪੰਜਾਬੀਅਤ ਦਾ ਨਾਮੋ ਨਿਸ਼ਾਨ ਮਿਟਦਾ ਜਾ ਰਿਹਾ ਹੈ। ਬਹੁਤ ਵਾਰ ਤੁਸੀਂ ਵੇਖਿਆ ਹੋਣਾ ਕਿ ਪੰਜਾਬੀ ਬੁੱਧੀਜੀਵੀ ਜਾਂ ਪੰਜਾਬੀ ਵਫਦ ਮਾਂ ਬੋਲੀ ਪੰਜਾਬੀ ਨੂੰ ਲਾਗੂ ਕਰਵਾਉਣ ਲਈ chandigarh ਵਿੱਚ ਲਗਾਤਾਰ ਮੁਜ਼ਾਹਰੇ ਕਰਦੇ ਰਹੇ ਨੇ, ਪਰ ਉਹਨਾਂ ਦੇ ਮੁਜ਼ਾਹਰਿਆਂ ਦੇ ਬਾਵਜੂਦ ਸਥਿਤੀ ਸੁਧਰੀ ਨਹੀਂ। ਹੁਣ ਪਿਛਲੇ ਦਿਨਾਂ ਦੌਰਾਨ ਤੁਸੀਂ ਇਹ ਵੀ ਸੁਣ ਚੁੱਕੇ ਹੋ ਕਿ ਗੁਆਂਢੀ ਸੂਬੇ ਹਰਿਆਣੇ ਨੂੰ chandigarh ਦੇ ਵਿੱਚ ਵੱਖਰੀ ਵਿਧਾਨ ਸਭਾ ਸਥਾਪਿਤ ਕਰਨ ਲਈ ਜ਼ਮੀਨ ਦਿੱਤੇ ਜਾਣ ਦੀ ਗੱਲ ਸਾਹਮਣੇ ਆਈ। ਇਹਦੇ ਉੱਪਰ ਰੌਲਾ ਪਿਆ, ਕਾਫੀ ਬਿਆਨ ਆਏ ਤੇ ਹਮੇਸ਼ਾ ਦੀ ਤਰ੍ਹਾਂ ਪੰਜਾਬ ਦੀ ਜਿਹੜੀ ਵੀ ਸੱਤਾਧਾਰੀ ਧਿਰ ਹੁੰਦੀ ਆ ਉਸ ਨੇ ਕਹਿਣਾ ਹੁੰਦਾ ਕਿ chandigarh ਪੰਜਾਬ ਦਾ ਆ, ਪੰਜਾਬ ਦਾ ਹੱਕ ਆ ਤੇ ਬਿਲਕੁਲ ਵੀ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ ਨੇ ਉਹ ਸੱਤਾਧਾਰੀ ਧਿਰ ਦੇ ਉੱਪਰ ਇਲਜ਼ਾਮ ਲਾਉਂਦੀਆਂ ਨੇ ਕਿ ਇਸ ਮੁੱਦੇ ਉੱਤੇ ਕੁਝ ਕੀਤਾ ਨਹੀਂ ਜਾ ਰਿਹਾ, ਸੱਤਾਧਾਰੀ ਧਿਰ ਐਕਸ਼ਨ ਨਹੀਂ ਲੈ ਰਹੀ। ਪਰ ਇਹਦੇ ਵਿੱਚ ਕੋਈ ਵੀ ਸਿਆਸੀ ਪਾਰਟੀ ਇਮਾਨਦਾਰੀ ਨਾਲ chandigarh ਦੇ ਵਿਸ਼ੇ ਉੱਪਰ ਕੁਝ ਕਰਦੀ ਵਿਖਾਈ ਨਹੀਂ ਦਿੰਦੀ। ਆਪਾਂ ਪਿਛਲੀਆਂ ਸਰਕਾਰਾਂ ਸਮੇਂ, ਪਿਛਲੀਆਂ ਪਾਰਟੀਆਂ ਦੀ ਸੱਤਾ ਸਮੇਂ ਵੀ ਵੇਖ ਚੁੱਕੇ ਹਾਂ ਕਿ chandigarh ਦੇ ਉੱਪਰੋਂ ਪੰਜਾਬ ਦਾ ਦਾਅਵਾ ਕਮਜ਼ੋਰ ਹੀ ਹੁੰਦਾ ਆਇਆ। ਤੇ chandigarh ਦੇ ਵਿੱਚ ਹਰਿਆਣੇ ਦੀ ਵੱਖਰੀ ਵਿਧਾਨ ਸਭਾ ਦਾ ਮੁੱਦਾ ਵੀ ਕੋਈ ਨਵਾਂ ਮੁੱਦਾ ਨਹੀਂ, ਇਹ ਹੁਣ ਜਾਂ ਇਹਨਾਂ ਪਿਛਲੇ ਦਿਨਾਂ ਦੌਰਾਨ ਹੀ ਸੁਰਖੀਆਂ 'ਚ ਨਹੀਂ ਆਇਆ, ਇਹ ਪਿਛਲੇ ਡੇਢ ਸਾਲ ਤੋਂ ਇਹਦੀ ਗੱਲ ਚੱਲਦੀ ਰਹੀ ਹੈ, ਸੁਣਦੀ ਰਹੀ ਹੈ। ਤੇ ਇਹਦੇ ਵਿੱਚ ਧਿਆਨ ਦੇਣ ਵਾਲੀ ਗੱਲ ਇਹ ਹੈ, ਸਮੂਹ ਪੰਜਾਬੀਆਂ ਲਈ ਜਾਣਨ ਵਾਲੀ ਗੱਲ ਇਹ ਹੈ ਕਿ ਗੁਆਂਢੀ ਸੂਬੇ ਹਰਿਆਣੇ ਵਿੱਚ ਵੀ ਇਹਦੀ ਗੱਲ ਹੋਈ ਸੀ ਡੇਢ ਸਾਲ ਪਹਿਲਾਂ, ਪਰ ਇੱਥੇ ਹੁਣ ਧਿਆਨ ਦੇਵੋ ਕਿ ਹਰਿਆਣੇ ਦੇ ਜਿਹੜੇ ਸਿਆਸੀ ਆਗੂ ਆ ਉਹ ਇਸ ਮੁੱਦੇ ਨੂੰ ਭੁੱਲੇ ਨਹੀਂ, ਉਹਨਾਂ ਨੇ ਡੇਢ ਸਾਲ ਦੇ ਸਮੇਂ ਦੌਰਾਨ ਵੀ ਇਹਦੇ ਉੱਤੇ ਕੰਮ ਕਰਨਾ ਜਾਰੀ ਰੱਖਿਆ, ਕੁਝ ਨਾ ਕੁਝ ਕਵਾਇਦ ਉਹਨਾਂ ਨੇ ਕੀਤੀ ਹੈ। ਤੇ ਇੱਧਰ ਪੰਜਾਬ ਵਾਲੇ ਬੰਨੇ ਪੰਜਾਬ ਦੇ ਸਿਆਸਤਦਾਨ ਬਿਆਨ ਦੇ ਕੇ ਸੁਰਖਰੂ ਹੋ ਜਾਂਦੇ ਆ ਕਿ chandigarh ਦੇ ਉੱਪਰ ਪੰਜਾਬ ਦਾ ਹੱਕ ਆ, chandigarh ਪੰਜਾਬ ਦੀ ਰਾਜਧਾਨੀ ਆ, ਧੱਕਾ ਨਹੀਂ ਹੋਣ ਦਿਆਂਗੇ, ਡਟ ਕੇ ਪਹਿਰਾ ਦੇਵਾਂਗੇ। ਇਹ ਬਿਆਨ ਦੇ ਕੇ ਸੁਰਖਰੂ ਹੋ ਜਾਂਦੇ ਆ, ਅੱਗੇ ਪਿੱਛੇ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਜਾਂਦੀ। ਜੇ ਕੀਤੀ ਜਾਂਦੀ ਹੁੰਦੀ ਤਾਂ ਇਸ ਤਰੀਕੇ ਨਾਲ ਇਹ ਮੁੱਦਾ ਨਹੀਂ ਸੀ ਭਖਣਾ। ਇੱਦਾਂ ਤੁਸੀਂ ਪਾਣੀਆਂ ਦੇ ਮੁੱਦੇ ਉੱਤੇ ਵੀ ਜ਼ਰੂਰ ਸੁਣਿਆ ਹੋਵੇਗਾ, ਤੁਲਨਾ ਕਰਕੇ ਵੇਖ ਲਓ, ਪਾਣੀ ਵਾਲੇ ਮਾਮਲੇ 'ਚ ਵੀ ਸਿਆਸਤਦਾਨ ਕੀ ਕਹਿੰਦੇ ਰਹੇ ਨੇ, ਤੁਸੀਂ ਸੁਣਿਆ ਹੋਵੇਗਾ। ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਪੰਜਾਬ ਵਿੱਚ ਜਿਹੜੀਆਂ ਪਾਰਟੀਆਂ ਵਿਚਰਦੀਆਂ ਨੇ ਇਹੀ ਕਹਿੰਦੇ ਰਹੇ ਨੇ ਕਿ ਇੱਕ ਵੀ ਬੂੰਦ ਪਾਣੀ ਦੀ ਪੰਜਾਬ ਤੋਂ ਬਾਹਰ ਨਹੀਂ ਜਾਣ ਦਿਆਂਗੇ। ਵੈਸੇ ਉਹ ਸੱਚ ਹੀ ਬੋਲ ਰਹੇ ਆ, ਇੱਕ ਵੀ ਬੂੰਦ ਨਹੀਂ ਜਾਣ ਦਿੰਦੇ, ਬੂੰਦ ਨਹੀਂ ਜਾਣ ਦਿੰਦੇ, ਉਹ ਤਾਂ ਲੀਟਰਾਂ ਦੇ ਲੀਟਰ ਕਹਿ ਲਓ ਜਾਂ ਕਈ ਕਈ ਸੈਂਕੜੇ ਫੁੱਟ ਪਾਣੀ ਰੋਜ਼ ਪੰਜਾਬ ਤੋਂ ਬਾਹਰ ਜਾਣ ਦੇ ਰਹੇ ਆ। ਬੂੰਦ ਨਹੀਂ ਜਾਣ ਦਿੰਦੇ, ਸੈਂਕੜੇ ਫੁੱਟ ਜਾਣ ਦਿੰਦੇ ਆ। ਤੇ ਜਾ ਰਿਹਾ, ਕਿੰਨੇ ਸਾਲਾਂ ਤੋਂ ਜਾ ਰਿਹਾ, ਰਾਜਸਥਾਨ ਨੂੰ ਵੀ ਜਾ ਰਿਹਾ, delhi ਨੂੰ ਵੀ ਜਾ ਰਿਹਾ, ਹਰਿਆਣੇ ਨੂੰ ਵੀ ਜਾ ਰਿਹਾ। ਰਾਜਸਥਾਨ ਕੋਲੋਂ ਤਾਂ ਰਾਇਲਟੀ ਵੀ ਨਹੀਂ ਲਈ ਜਾਂਦੀ, ਮੁਫਤੋਂ ਮੁਫਤ ਜਾਣ ਦਿੱਤਾ ਜਾਂਦਾ ਹੈ। ਸਤਲੁਜ ਯਮੁਨਾ ਲਿੰਕ ਨਹਿਰ ਦਾ ਮੁੱਦਾ ਜਦੋਂ ਜਦੋਂ ਉੱਠਦਾ ਤੇ ਇਹਦੇ ਉੱਪਰ ਵੀ ਸਿਆਸੀ ਆਗੂ ਫਿਰ ਬਿਆਨ ਦੇ ਛੱਡਦੇ ਆ, ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ। ਪਰ ਰਾਜਧਾਨੀ chandigarh ਵਾਂਗ ਇੱਥੇ ਵੀ ਕੰਮ ਕੁਝ ਨਹੀਂ ਕੀਤਾ ਜਾਂਦਾ ਜ਼ਮੀਨੀ ਪੱਧਰ ਤੇ, ਸਿਰਫ ਬਿਆਨ ਦਾਗ ਦਿੱਤੇ ਜਾਂਦੇ ਆ ਲੋਕਾਂ 'ਚ ਬੱਲੇ ਬੱਲੇ ਕਰਾਉਣ ਲਈ ਜਾਂ ਆਪਣੀ ਹਾਜ਼ਰੀ ਲਵਾਉਣ ਲਈ। ਇਹੀ ਕਾਰਨ ਆ ਕਿ chandigarh ਵਾਲੇ ਮੁੱਦੇ ਉੱਪਰ ਵੀ ਬਿਆਨ ਦੇ ਕੇ ਹੀ ਬੁੱਤਾ ਸਾਰ ਦਿੱਤਾ ਜਾਂਦਾ ਹੈ ਤੇ ਹਰਿਆਣੇ ਵਾਲੇ ਪਾਸੇ ਬਿਆਨ ਨਹੀਂ ਦਿੱਤੇ ਜਾਂਦੇ, ਉਹ ਕੰਮ ਵੀ ਕਰਦੇ ਰਹੇ ਨੇ। ਇਸੇ ਕਰਕੇ ਉਹ chandigarh ਵਿੱਚ ਆਪਣੇ ਲਈ ਹੁਣ ਬਰਾਬਰੀ ਵਾਲੀ ਥਾਂ ਦਾ ਦਾਅਵਾ ਕਰਦੇ ਨੇ।
chandigarh ਦੇ ਹੋਰ ਪਹਿਲੂ ਜੇਕਰ ਤੁਹਾਨੂੰ ਦੱਸੀਏ ਤਾਂ chandigarh ਦੀ ਜਿਹੜੀ ਵਸੋਂ ਆ, ਉਹਦੇ ਵਿੱਚ ਜ਼ਿਆਦਾ ਹਿੱਸਾ ਗੈਰ ਪੰਜਾਬੀਆਂ ਦਾ ਹੁਣ ਤੁਹਾਨੂੰ ਨਜ਼ਰ ਆਊਗਾ। ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ chandigarh ਵਿੱਚ ਨਾ ਮਾਤਰ ਰਹਿੰਦੀ ਜਾਂਦੀ ਹੈ। chandigarh ਆ ਕੇ ਤੁਹਾਨੂੰ ਇੱਦਾਂ ਲੱਗਦਾ ਹੀ ਨਹੀਂ ਕਿ ਤੁਸੀਂ ਪੰਜਾਬ 'ਚ ਆ ਜਾਂ ਇਹ ਪੰਜਾਬ ਦਾ ਹਿੱਸਾ ਆ। ਹੁਣ ਕਹਿਣ ਨੂੰ ਅਧਿਕਾਰਤ ਲਫ਼ਜ਼ਾਂ ਵਿੱਚ ਅਫੀਸ਼ੀਅਲ ਸਟੇਟਸ ਦਾ chandigarh ਦਾ ਯੂਨੀਅਨ ਟੈਰੀਟਰੀ ਦਾ, ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ 'ਚ ਜਿਵੇਂ ਹੁੰਦਾ। ਸੂਬੇ ਦੇ ਰਾਜਪਾਲ ਜਿਹੜੇ ਨੇ ਉਹ ਉੱਥੋਂ ਦੇ ਪ੍ਰਸ਼ਾਸਕ ਹੁੰਦੇ ਨੇ, ਐਡਮਿਨਿਸਟ੍ਰੇਟਰ। ਅਤੇ ਅਜਿਹੇ ਵਿੱਚ ਸੂਬਾ ਸਰਕਾਰ ਪੰਜਾਬ ਦੀ ਜਿਹੜੀ ਉਹ ਪੰਜਾਬ ਦੀਆਂ ਹੱਦਾਂ, ਪੰਜਾਬ ਦੇ ਜ਼ਿਲ੍ਹਿਆਂ ਵਿੱਚ ਤਾਂ ਆਪਣਾ ਕਾਨੂੰਨ ਲਾਗੂ ਕਰਦੀ ਹੈ, ਪਰ chandigarh ਦਾ ਪ੍ਰਸ਼ਾਸਨ ਬਿਲਕੁਲ ਵੱਖਰੇ ਤੌਰ ਉੱਤੇ ਚੱਲਦਾ ਹੈ। chandigarh ਵਿੱਚ ਨਿਯੁਕਤੀਆਂ ਦੀ ਗੱਲ ਹੋਵੇ, chandigarh ਪੁਲਿਸ ਦੀ ਗੱਲ ਹੋਵੇ, chandigarh ਦੇ ਪ੍ਰਸ਼ਾਸਨਿਕ ਪ੍ਰਬੰਧ ਦੀ ਗੱਲ ਹੋਵੇ, ਸਿਆਸੀ ਪ੍ਰਬੰਧ ਦੀ ਗੱਲ ਹੋਵੇ, ਉਹ ਸਾਰਾ ਕੁਝ ਵੱਖਰੇ ਤੌਰ 'ਤੇ ਚੱਲਦਾ ਹੈ। chandigarh ਦੀ ਲੋਕ ਸਭਾ ਸੀਟ ਵੀ ਪੰਜਾਬ ਨਾਲੋਂ ਵੱਖਰੀ ਗਿਣੀ ਜਾਂਦੀ ਹੈ। chandigarh ਦੇ ਵਿੱਚ ਜਿਹੜੇ ਅਦਾਲਤੀ ਮਾਮਲੇ ਆਉਂਦੇ ਆ, ਪੰਜਾਬ ਤੋਂ ਬਾਹਰ ਜਦੋਂ ਜਾਂਦੇ ਤਾਂ ਉਹ ਪੰਜਾਬ ਦੀ ਹੱਦ ਤੋਂ ਬਾਹਰ ਜਾਂਦੇ ਹੋਏ ਹੀ ਗਿਣੇ ਜਾਂਦੇ ਆ। ਸੋ chandigarh ਜਿਹੜਾ ਪੰਜਾਬ ਤੋਂ ਇਸ ਵੇਲੇ ਜਿੰਨਾ ਦੂਰ ਨਜ਼ਰ ਆਉਂਦਾ ਹੈ ਅਤੇ ਪੰਜਾਬ ਦਾ ਦਾਅਵਾ ਜਿੰਨਾ ਕਮਜ਼ੋਰ ਇਸ ਵੇਲੇ ਨਜ਼ਰ ਆਉਂਦਾ, ਉਨਾ ਪਹਿਲਾਂ ਕਦੇ ਨਹੀਂ ਸੀ। ਹਾਲਾਂਕਿ ਸੱਠ ਚਾਲੀ ਦਾ ਅਨੁਪਾਤ ਰੇਸ਼ੋ ਮੰਨੀ ਗਈ ਸੀ, ਪੰਜਾਬ ਦਾ ਹਿੱਸਾ ਜ਼ਿਆਦਾ ਰੱਖਿਆ ਗਿਆ ਸੀ ਜਦੋਂ ਸਾਂਝਾ ਵੀ ਬਣਾਇਆ ਗਿਆ ਸੀ, ਪਰ ਉਹ ਸੱਠ ਫੀਸਦ ਦੀ ਵੀ ਕਿਤੇ ਵਰਤੋਂ ਵਿਖਾਈ ਨਹੀਂ ਦਿੰਦੀ। ਜਦੋਂ ਗੱਲ ਆਉਂਦੀ ਹੈ chandigarh ਵਿੱਚ ਨਿਯੁਕਤੀਆਂ ਦੀ, ਅਪੁਆਇੰਟਮੈਂਟਸ ਦੀ, ਨੌਕਰੀਆਂ ਦੀ, ਤਾਂ ਉੱਥੇ ਵੀ ਪੰਜਾਬ ਦੇ ਜਿਹੜੇ ਕੈਂਡੀਡੇਟ ਆ ਜਾਂ ਉਮੀਦਵਾਰ ਆ ਤੁਹਾਨੂੰ ਲੱਭਦੇ ਹੀ ਨਹੀਂ ਕਿਤੇ। chandigarh ਵਿੱਚ ਜ਼ਿਆਦਾਤਰ ਨੌਕਰੀਆਂ ਅਤੇ ਨਿਯੁਕਤੀਆਂ ਪੰਜਾਬ ਤੋਂ ਬਾਹਰੋਂ ਹੀ ਹੁੰਦੀਆਂ ਅਤੇ ਇਸੇ ਤਰ੍ਹਾਂ ਹੋ ਰਹੀਆਂ ਨੇ। ਇਹਦੇ ਵਿੱਚ ਕਸੂਰ ਪੰਜਾਬ ਦੀਆਂ ਸਰਕਾਰਾਂ ਦਾ ਵੀ ਆ, ਜਿਨ੍ਹਾਂ ਨੇ ਆਪਣੇ ਹਿੱਸੇ ਦੀਆਂ ਨਿਯੁਕਤੀਆਂ ਕਦੇ ਵਰਤੀਆਂ ਹੀ ਨਹੀਂ। ਜਿੰਨਾ ਆਪਣਾ ਹਿੱਸਾ ਬਣਦਾ ਸੀ ਜਾਂ ਕੋਟਾ ਬਣਦਾ ਸੀ ਉਹ ਵਰਤਿਆ ਹੀ ਨਹੀਂ। ਅਤੇ ਜਦੋਂ ਆਪ ਹੀ ਅਸੀਂ ਆਪਣਾ ਹਿੱਸਾ ਨਹੀਂ ਵਰਤਣਾ ਤਾਂ ਫਿਰ ਦੂਜੀ ਧਿਰ ਨੂੰ ਜਾਂ ਦੂਜਿਆਂ ਨੂੰ ਬਾਹਰ ਲਿਆਉਣ ਦਾ ਮੌਕਾ ਮਿਲਣਾ ਹੀ ਆ ਫਿਰ ਉੱਥੇ। ਇਸ ਤਰੀਕੇ ਨਾਲ ਹੌਲੀ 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 ਕਰਦੇ ਕਰਦੇ chandigarh ਦੇ ਵਿੱਚੋਂ ਪੰਜਾਬ ਦਾ ਦਾਅਵਾ ਅਤੇ ਪੰਜਾਬ ਦਾ ਹਿੱਸਾ ਜਿਹੜਾ ਘਟਦਾ ਗਿਆ। chandigarh ਜਿਹੜਾ ਸ਼ਹਿਰ ਆ, ਜਿਹਨੂੰ ਬਹੁਤ ਵੱਡੇ ਪੱਧਰ ਉੱਤੇ ਸਿਟੀ ਬਿਊਟੀਫੁਲ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਅਤੇ ਉਸ ਦੇ ਸੈਕਟਰ ਵੱਖ-ਵੱਖ ਤਰ੍ਹਾਂ ਦੇ ਗਾਣੇ ਵੀ ਉੱਤੇ ਬਣੇ ਆ। ਪਰ ਬਹੁਤ ਲੋਕੀ ਇਸ ਗੱਲ ਨੂੰ ਨਜ਼ਰਅੰਦਾਜ਼ ਹੀ ਕਰ ਛੱਡਦੇ ਕਿ ਜਿਹੜਾ ਹੁਣ chandigarh ਆ ਇਹ ਪਿੰਡਾਂ ਦੀ ਜ਼ਮੀਨ 'ਤੇ ਬਣਿਆ ਅਤੇ ਉਹ ਪਿੰਡ ਕਿਹਦੇ ਸੀ? ਉਹ ਪੰਜਾਬ ਦੇ ਪਿੰਡ ਸੀ। ਵੀਹ ਤੋਂ ਵਧੇਰੇ ਪਿੰਡਾਂ ਨੂੰ ਉਜਾੜ ਕੇ ਉਹਨਾਂ ਦੀ ਜ਼ਮੀਨ ਉੱਤੇ ਬਣਾਇਆ ਗਿਆ chandigarh, ਜਿੱਥੇ ਅੱਜ ਪੰਜਾਬ ਦਾ ਦਾਅਵਾ ਹੀ ਕਮਜ਼ੋਰ ਹੋ ਗਿਆ, ਪੰਜਾਬ ਦਾ ਨਾਮੋ ਨਿਸ਼ਾਨ ਨਹੀਂ ਲੱਭਦਾ। ਹੁਣ ਪਿਛਲੇ ਦਿਨਾਂ ਦੌਰਾਨ ਇੱਕ ਭਾਜਪਾ ਆਗੂ ਅਤੇ ਨਵਾਂ ਗਰਾਓ ਬਚਾਓ ਮੰਚ ਦੇ ਨਾਲ ਸੰਬੰਧਿਤ ਵਿਨੀਤ ਜੋਸ਼ੀ, ਉਹਨਾਂ ਨੇ ਵੀ ਇੱਕ ਮੁੱਦਾ ਉਭਾਰਿਆ। ਉਹਨੇ ਬੜਾ ਧਿਆਨ ਮੰਗਦਾ, ਉਹਨਾਂ ਦੀ ਗੱਲ ਧਿਆਨ ਮੰਗਦੀ ਹੈ। ਵਿਨੀਤ ਜੋਸ਼ੀ ਉਹਨੀ ਭਾਜਪਾ ਆਗੂ ਨੇ, ਪਰ ਉਹਨਾਂ ਨੇ chandigarh ਸੰਬੰਧੀ ਇੱਕ ਵੱਡਾ ਖੁਲਾਸਾ ਕੀਤਾ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ, ਜਿਹਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ chandigarh ਦੇ ਪ੍ਰਸ਼ਾਸਨ ਨੇ ਪੰਜਾਬ ਦੀ ਬਾਈ ਸੌ ਏਕੜ ਤੋਂ ਵਧੇਰੇ ਜ਼ਮੀਨ ਜਿਹੜੀ ਆ ਉਹ ਗੈਰ ਕਾਨੂੰਨੀ ਢੰਗ ਨਾਲ ਕਥਿਤ ਤੌਰ 'ਤੇ ਦੱਬੀ ਹੋਈ ਹੈ। ਇਹ ਵਿਨੀਤ ਜੋਸ਼ੀ ਉਹਨਾਂ ਦਾ ਇਲਜ਼ਾਮ ਸੀ। ਪਿਛਲੇ ਦਿਨਾਂ ਦੌਰਾਨ ਉਹਨਾਂ ਨੇ ਵੱਡਾ ਖੁਲਾਸਾ ਕੀਤਾ ਆਪਣੇ ਸਾਥੀਆਂ ਸਮੇਤ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਨੇ ਇਸ ਬੰਨੇ ਕਦੇ ਵੀ ਇਹ ਜ਼ਮੀਨ ਛੁਡਵਾਉਣ ਲਈ ਜਾਂ ਪੰਜਾਬ ਦੇ ਅਧਿਕਾਰ ਖੇਤਰ ਹੇਠ ਲਿਆਉਣ ਲਈ ਕੋਈ ਉਪਰਾਲਾ ਕੀਤਾ ਹੀ ਨਹੀਂ। ਹੁਣ ਜੇਕਰ ਉਹਨਾਂ ਦੇ ਇਸ ਦਾਅਵੇ ਵਿੱਚ ਸੱਚਾਈ ਹੁੰਦੀ ਹੈ ਤਾਂ ਤੁਸੀਂ ਆਪ ਧਿਆਨ ਦੇਖੋ ਕਿ ਕਿੰਨਾ ਵੱਡਾ ਰਕਬਾ ਬਣਦਾ ਹੈ, ਬਾਈ ਸੌ ਏਕੜ ਤੋਂ ਵਧੇਰੇ ਦਾ ਰਕਬਾ, ਜੋ ਉਹਨਾਂ ਦੇ ਦੱਸਣ ਮੁਤਾਬਕ ਨਵਾਂ ਗਰਾਓ ਜਾਂ ਜਿਹੜਾ ਇਲਾਕਾ ਆ ਉਹ ਪੰਜਾਬ ਦੇ ਅੰਦਰ ਪੈਂਦਾ, ਪਰ ਇਹ ਜ਼ਮੀਨ chandigarh ਪ੍ਰਸ਼ਾਸਨ ਦੇ ਕੋਲ ਆ। ਈਕੋ ਸੈਂਸਿਟਿਵ ਜ਼ੋਨ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ, ਜੰਗਲੀ ਖੇਤਰ ਦਾ ਵੀ ਜ਼ਿਕਰ ਕੀਤਾ, ਪਰ ਉਹਨਾਂ ਦਾ ਪ੍ਰਮੁੱਖ ਤੌਰ 'ਤੇ ਕਹਿਣਾ ਸੀ ਕਿ ਪੰਜਾਬ ਦਾ ਇੰਨੇ ਸੈਂਕੜੇ ਏਕੜ ਰਕਬਾ ਜਿਹੜਾ ਆ ਉਹ chandigarh ਪ੍ਰਸ਼ਾਸਨ ਦੇ ਕੋਲ ਆ, ਜਦ ਕਿ ਉਹ ਪੰਜਾਬ ਦਾ ਇਲਾਕਾ ਹੈ ਅਤੇ ਪੰਜਾਬ ਕੋਲ ਹੀ ਹੋਣਾ ਚਾਹੀਦਾ ਹੈ। ਹੁਣ ਭਾਜਪਾ ਦੇ ਆਗੂ ਵੱਲੋਂ ਇਸ ਸੰਬੰਧੀ ਖੁਲਾਸਾ ਕਰਨਾ ਕਾਫੀ ਮਾਇਨੇ ਰੱਖਦਾ ਹੈ, ਕਾਫੀ ਧਿਆਨ ਇਸ ਕਰਕੇ ਇਸ ਬੰਨੇ ਦੇਣਾ ਬਣਦਾ ਹੈ। chandigarh ਦੇ ਵਿੱਚ ਇਸ ਵੇਲੇ ਸਥਿਤੀ ਤੁਸੀਂ ਤਸਵੀਰਾਂ ਰਾਹੀਂ ਵੀ ਵੇਖ ਸਕਦੇ ਹੋ, ਵੀਡੀਓਜ਼ ਰਾਹੀਂ ਵੇਖ ਸਕਦੇ ਹੋ ਕਿ ਪੰਜਾਬ ਕੋਲੋਂ ਦੂਰ ਹੁੰਦਾ ਜਾ ਰਿਹਾ chandigarh. ਆਪਣੀ ਰਾਜਧਾਨੀ ਜੋ ਸਿਰਫ ਪੰਜਾਬ ਦੀ ਰਾਜਧਾਨੀ ਹੋਣੀ ਚਾਹੀਦੀ ਸੀ, ਕਿਉਂਕਿ ਪੰਜਾਬ ਦੇ ਇਲਾਕੇ ਉੱਤੇ ਬਣੀ ਹੋਈ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੈ, ਪੰਜਾਬ ਦੀ ਜ਼ਮੀਨ ਉੱਤੇ ਬਣੀ ਹੈ, ਪਰ ਪੰਜਾਬ ਦਾ ਉਹਦੇ ਉੱਪਰ ਦਾਅਵਾ ਲਗਾਤਾਰ ਕਮਜ਼ੋਰ ਹੋਇਆ। ਪੰਜਾਬ ਦੀਆਂ ਸਿਆਸੀ ਪਾਰਟੀਆਂ ਦਾ, ਸਰਕਾਰਾਂ ਦਾ ਬਹੁਤ ਵੱਡਾ ਕਸੂਰ ਹੈ ਕਿ ਉਹਨਾਂ ਨੇ ਇਸ ਬੰਨੇ ਧਿਆਨ ਨਹੀਂ ਦਿੱਤਾ ਅਤੇ chandigarh ਸਿਰਫ ਗਾਣਿਆਂ ਵਿੱਚ ਹੀ ਰਹਿ ਗਿਆ, ਪੰਜਾਬੀ ਗਾਣਿਆਂ 'ਚ ਹੀ ਉਹਦਾ ਜ਼ਿਕਰ ਹੁੰਦਾ ਰਹਿ ਗਿਆ, ਜਦ ਕਿ chandigarh ਦੇ ਵਿੱਚ ਪੰਜਾਬੀ ਦਾ ਕੋਈ ਜ਼ਿਕਰ ਨਹੀਂ।
ਧਿਆਨ ਦੇਣ ਵਾਲਾ ਮਸਲਾ ਹੈ। ਹੁਣ ਵੀ ਇਹਦੇ ਉੱਪਰ ਸਿਆਸੀ ਪਾਰਟੀਆਂ ਜੇਕਰ ਸੁਹਿਰਦਤਾ ਨਾਲ ਮਿਲ ਕੇ ਕੰਮ ਕਰਨ ਤਾਂ ਬਹੁਤ ਪੰਜਾਬ ਦੇ ਹੱਕ ਦੀ ਗੱਲ ਕੀਤੀ ਜਾ ਸਕਦੀ ਹੈ। ਹੁਣ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ, ਕੋਈ ਵੀ ਪਾਰਟੀ ਹੈ, ਕਹਿੰਦੀ ਹੈ ਕਿ chandigarh ਪੰਜਾਬ ਦਾ ਆ, ਪੰਜਾਬ ਦੀ ਰਾਜਧਾਨੀ ਹੈ। ਜੇਕਰ ਸਾਰੀਆਂ ਪਾਰਟੀਆਂ ਮੰਨਦੀਆਂ ਤਾਂ ਕਿਉਂ ਨਹੀਂ ਇਕੱਠੇ ਹੋ ਕੇ, ਜਦ ਇਸ ਮੁੱਦੇ ਤੇ ਸਹਿਮਤ ਆ ਸਾਰੀਆਂ ਪਾਰਟੀਆਂ, ਤਾਂ ਇਕੱਠੇ ਹੋ ਕੇ ਹੰਭਲਾ ਕਿਉਂ ਨਹੀਂ ਮਾਰਦੀਆਂ? ਇਹ ਸਵਾਲ ਵੀ ਸਾਰੀਆਂ ਸਿਆਸੀ ਪਾਰਟੀਆਂ ਨੂੰ ਪੁੱਛਿਆ ਜਾਣਾ ਚਾਹੀਦਾ। ਸੋ ਲੋਕ ਵੀ ਇਸ ਵੱਲ ਧਿਆਨ ਦੇਣ, ਸਿਆਸੀ ਪਾਰਟੀਆਂ ਨੂੰ ਵੀ ਸੋਚਣਾ ਬਣਦਾ, ਧਿਆਨ ਦੇਣਾ ਬਣਦਾ, ਇਕੱਠੇ ਹੋ ਕੇ ਸੂਬੇ ਲਈ ਖੜ੍ਹਨਾ ਬਣਦਾ ਹੈ, ਰਾਜਧਾਨੀ ਲਈ ਖੜ੍ਹਨਾ ਬਣਦਾ ਹੈ, ਕਿਉਂਕਿ ਹਾਲਾਤ ਲਗਾਤਾਰ ਪੰਜਾਬ ਤੋਂ ਦੂਰ ਹੁੰਦੇ ਹੋਏ ਜਾਪਦੇ ਨੇ chandigarh ਦੇ। ਇਹ ਸੀ ਗੱਲ ਰਾਜਧਾਨੀ ਦੀ, ਪੰਜਾਬ ਦੀ ਰਾਜਧਾਨੀ chandigarh ਦੇ ਮੌਜੂਦਾ ਤਾਜ਼ਾ ਹਾਲਾਤ ਦੀ, ਜੋ ਕਿ ਸੰਨ ਉੱਨੀ ਸੌ ਛਿਆਹਠ ਤੋਂ ਇਸ ਤਰੀਕੇ ਨਾਲ ਹੀ ਪੇਚੀਦਾ ਬਣੇ ਰਹੇ ਨੇ ਤੇ ਸਾਲ ਦਰ ਸਾਲ ਪੰਜਾਬ ਦੇ ਨਜ਼ਰੀਏ ਤੋਂ ਹਾਲਾਤ ਪੇਚੀਦਾ ਹੀ ਹੁੰਦੇ ਗਏ ਨੇ। ਤੁਸੀਂ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਸਾਰਿਆਂ ਨੂੰ ਇਸ ਜਾਣਕਾਰੀ ਤੋਂ ਲਾਹਾ ਹੋ ਸਕੇ। ਅਤੇ ਇਸੇ ਤਰ੍ਹਾਂ ਤੁਸੀਂ ਆਪਣੀ ਹਾਜ਼ਰੀ ਕਮੈਂਟਸ ਦੇ ਰਾਹੀਂ ਵੀ ਜ਼ਰੂਰ ਲਵਾਇਓ, ਸਾਨੂੰ ਦੱਸਿਓ ਕਿ ਤੁਸੀਂ ਇਹਨਾਂ ਵਿਸ਼ਿਆਂ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ। ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਵਿੱਚੋਂ, ਆਪੋ ਆਪਣੇ ਸਮਿਆਂ ਵਿੱਚੋਂ ਕੁਝ ਪਲ ਕੱਢ ਕੇ ਇਸ ਗੱਲਬਾਤ ਨਾਲ ਜੁੜੇ, ਇਸ ਪ੍ਰੋਗਰਾਮ ਨੂੰ ਸੁਣਿਆ, ਹੋਰਨਾਂ ਦੇ ਨਾਲ ਸਾਂਝਾ ਕੀਤਾ। ਲਾਈਕ ਅਤੇ ਸ਼ੇਅਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ ਤੇ ਵਿਸ਼ੇਸ਼ ਧੰਨਵਾਦ ਉਹਨਾਂ ਦਰਸ਼ਕਾਂ ਦਾ ਜਿਨ੍ਹਾਂ ਨੇ ਕਮੈਂਟਸ ਰਾਹੀਂ ਹਾਜ਼ਰੀ ਲਵਾਈ, ਆਪਣੇ ਵਿਚਾਰ ਲਿਖ ਕੇ ਭੇਜੇ, ਕਿਸੇ ਵੀ ਮਾਧਿਅਮ ਜ਼ਰੀਏ ਸਾਡੇ ਤੱਕ ਪਹੁੰਚੇ। ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ। ਤੇ ਇਸੇ ਤਰ੍ਹਾਂ ਨਵੇਂ ਅੰਕ ਵਿੱਚ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਇਸੇ ਤਰ੍ਹਾਂ ਹੋਰ ਤਾਜ਼ਾ ਤਰੀਨ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤੇ ਇਸੇ ਤਰ੍ਹਾਂ ਈ ਪੀ ਟੀ ਵੀ ਰਾਹੀਂ ਵੀ ਤੁਸੀਂ THE PUNJAB TALKS channel ਦੇ ਪ੍ਰੋਗਰਾਮ ਵੇਖ ਸਕਦੇ ਹੋ, ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਸਕਦੇ ਹੋ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ THE PUNJAB TALKS. ਸਤਿ ਸ਼੍ਰੀ ਅਕਾਲ।